ਸ਼ਹਿਰ ਦਾ ਦੱਸ ਦਈਏ ਕਿ ਕੋਈ ਇਹੋ ਜਿਹਾ ਬੱਚਾ ਨਹੀਂ ਹੋਵੇਗਾ ਜੋ ਕਾਮਯਾਬੀ ਦੀਆਂ ਪਹਿਲੀਆਂ ਸੀੜ੍ਹੀਆਂ ਚੜ੍ਹਨ ਵਾਸਤੇ ਇੱਥੇ ਨਹੀਂ ਪਹੁੰਚਿਆ। ਔਰ ਇਹ ਦੀਵਾਰ ਦੱਸ ਦਈਏ ਕਿਹੜਾ, ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਅੱਗੇ ਆਇਆ ਜਾਵੇ। ਔਰ ਆਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਜੋ ਬੱਚੇ ਬੁਲੰਦੀਆਂ ਛੂਹ ਕੇ ਗਏ ਨੇ, ਜੋ ਬੱਚੇ ਆਪਣੀ ਪੜ੍ਹਾਈ ਦੇ ਨਾਲ ਬਿਲਕੁਲ ਅੱਗੇ ਐਡਵਾਂਸ ਚੱਲ ਰਹੇ ਆ, ਔਰ ਇਸ ਵੇਲੇ ਐਡਵਾਂਸ ਮੁਕਾਮ ਹਾਸਲ ਕਰਨਾ, ਸਟੱਡੀ ਚੰਗੇ ਸੈਂਟਰ ਦੀ ਹੋਣੀ ਚਾਹੀਦੀ ਆ। ਤਾਂ ਚੰਗਾ ਸੈਂਟਰ ਕਿਹੜਾ ਹੈ, ਜਾਣਦੇ ਸਾਰੇ ਨੇ ਜੋ ਬੱਚੇ ਸਟੱਡੀ ਕਰ ਰਹੇ ਆ, ਔਰ ਬਹੁਤ ਸਾਰੇ ਪਰਿਵਾਰ ਵੀ ਜਾਣਦੇ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਵਾਸਤੇ ਵਧੀਆ ਸੁਪਨੇ ਸਜੋਏ ਨੇ ਔਰ ਸੋਚਿਆ ਕਿ ਸਾਡੇ ਬੱਚੇ ਵਧੀਆ ਜਿਹੜੀ ਹੈ ਉਹ ਪੜ੍ਹਾਈ ਕਰਨਗੇ, ਵਧੀਆ ਸਟੇਸ਼ਨ ਜਿਹੜਾ ਉਹ ਹਾਸਲ ਕਰਨਗੇ। ਤਾਂ ਹੁਣ ਅਸੀਂ ਤਸਵੀਰਾਂ ਦੱਸ ਦਈਏ ਤੁਹਾਨੂੰ ਕਿ ਜਿੱਥੇ ਅਸੀਂ ਪਹੁੰਚੇ ਆ, ਇਸ ਜਗ੍ਹਾ ਦੇ ਉੱਤੋਂ ਸਟੱਡੀ ਕਰਨ ਵਾਲਾ ਇੱਕ ਬੱਚਾ, ਉਹ ਬੱਚਾ ਅੱਜ ਨਾਮ ਰੋਸ਼ਨ ਕਰ ਗਿਆ ਸ਼ਹਿਰ ਦਾ ਔਰ ਨਾਮ ਰੋਸ਼ਨ ਕਰ ਗਿਆ ਆਪਣੇ ਪੰਜਾਬ ਦਾ। ਦੱਸ ਦਈਏ ਕਿ ਨਰਿੰਦਰ ਮੋਦੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਉਸ ਨੂੰ ਇਨਵਾਈਟ ਕਰਦੇ ਆ ਤਾਂ ਬੱਚਾ ਪ੍ਰਧਾਨ ਮੰਤਰੀ ਸਾਹਿਬ ਦੇ ਕੋਲ ਜਾਂਦਾ ਹੈ। ਤਾਂ ਹੁਣ ਫੇਰ ਪਿਛਲੇ ਦਿਨੀਂ ਪ੍ਰਧਾਨ ਮੰਤਰੀ ਸਾਹਿਬ ਦੇ ਕੋਲੋਂ ਉਸ ਬੱਚੇ ਨੂੰ ਇੱਕ ਸਰਟੀਫਿਕੇਟ ਹੋਰ ਮਿਲਦਾ ਹੈ। ਤਾਂ ਇਹ ਸਟੱਡੀ ਸੈਂਟਰ, ਇਹ ਕੋਚਿੰਗ ਸੈਂਟਰ, ਨਾਮ ਦੱਸ ਦਈਏ ਐਡਵਾਂਸ ਅਮਰੀਕਨ, ਸੁਣਿਆ ਤਾਂ ਸਾਰਿਆਂ ਨੇ ਹੋਵੇਗਾ, ਬਹੁਤ ਹੀ ਫੇਮਸ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਔਰ ਤੁਹਾਡੇ ਨਾਲ ਗੱਲਬਾਤ ਸਾਰੀ ਸਾਂਝੀ ਕਰਾਂਗੇ, ਉਸ ਬੱਚੇ ਨਾਲ ਮਿਲਾਉਂਦੇ ਆ ਕਿ ਕਿਹੜਾ ਸਰਟੀਫਿਕੇਟ ਫੇਰ ਨਰਿੰਦਰ ਮੋਦੀ ਸਾਹਿਬ ਨੇ ਭੇਜਿਆ। ਆਜੋ, ਬੱਚਾ ਸਾਡੇ ਕੋਲ ਖੜ੍ਹਾ, ਦੱਸ ਦਈਏ ਕਿ ਪ੍ਰਧਾਨ ਮੰਤਰੀ ਸਾਹਿਬ ਇਸ ਬੱਚੇ ਨੂੰ ਇਨਵਾਈਟ ਕਰਦੇ ਆ ਔਰ ਇਸ ਬੱਚੇ ਨੂੰ ਸਰਟੀਫਿਕੇਟ ਦਿੰਦੇ ਆ। ਤਾਂ ਹੁਣ ਫੇਰ ਇੱਕ ਸਰਟੀਫਿਕੇਟ ਹੋਰ ਭੇਜਿਆ ਉਹਨਾਂ ਨੇ ਔਰ ਬੱਚੇ ਦਾ ਨਾਮ ਦੱਸ ਦਈਏ ਅਰਮਾਨ। ਅਸੀਂ ਪਹਿਲਾਂ ਵੀ ਜ਼ਿਕਰ ਕਰਿਆ ਸੀ ਕਿ ਜੋ ਅਰਮਾਨ ਹੈ, ਸੁਪਨੇ ਹੈ, ਉਹ ਪੂਰੇ ਕੌਣ ਕਰ ਸਕਦਾ ਔਰ ਮਾਲਕ ਇਹੋ ਜਿਹੇ ਨਾਂ ਉਹਨਾਂ ਨੂੰ ਬਖਸ਼ਦਾ ਜਿਸ ਦੇ ਵਿੱਚ ਹਿੰਮਤ ਹੁੰਦੀ ਆ। ਔਰ ਇਹ ਬੱਚੇ ਦਾ ਨਾਮ ਅਰਮਾਨ ਹੈ ਔਰ ਬੱਚਾ ਤੁਹਾਡੇ ਸਾਹਮਣੇ ਆ ਔਰ ਗੱਲਬਾਤ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਔਰ ਵੀਡੀਓ ਨੂੰ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਉਸ ਇੰਸਟੀਚਿਊਟ ਦੇ ਵਿੱਚ ਖੜ੍ਹੇ ਆ ਜਿਸ ਇੰਸਟੀਚਿਊਟ ਦੇ ਵਿੱਚੋਂ ਇਹਨਾਂ ਨੇ ਕੋਚਿੰਗ ਲਈ ਆ, ਕਿੰਨਾ ਸਮਾਂ ਇੱਥੋਂ ਕੋਚਿੰਗ ਲਈ ਆ ਔਰ ਐਡਵਾਂਸ ਅਮਰੀਕਨ ਦੇ ਵਿੱਚ ਨਾਮ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਗੱਲਬਾਤ ਕਰਦੇ ਆ। ਹੈਲੋ।
ਹਾਂਜੀ, ਮੇਰਾ ਨਾਮ ਅਰਮਾਨ ਹੈ। ਮੈਂ ਰੀਸੈਂਟਲੀ 12th pass out ਹਾਂ ਤੇ ਮੈਨੂੰ ਫਿਰ ਇੱਕ ਵਾਰੀ ਫਿਰ ਤੋਂ ਨਰਿੰਦਰ ਮੋਦੀ ਜੀ ਵੱਲੋਂ ਸਰਟੀਫਿਕੇਟ ਆਇਆ ਹੈ ਤੇ I'm really grateful to Advance American। ਜਦੋਂ ਮੈਂ 6th class ਦੇ ਵਿੱਚ ਸੀ, ਉਦੋਂ ਮੈਂ ਇੱਥੇ ਆਉਂਦਾ ਸੀ। ਇੰਗਲਿਸ਼ 2 ਸਾਲ ਲਗਾਏ ਸੀ। ਇਸ ਦਾ ਕਾਰਨ ਇਹ ਰਿਹਾ ਸੀ ਕਿਉਂਕਿ ਮੈਂ ਕਾਫੀ ਵੀਕ ਸੀ ਇੰਗਲਿਸ਼ ਦੇ ਵਿੱਚ। ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਕੰਧ ਨੂੰ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ, ਬਟ ਮੈਂ ਪੂਰੀ ਕੋਸ਼ਿਸ਼ ਕਰਦਾ ਸੀ, ਪੂਰੀ ਮਿਹਨਤ ਕਰਦਾ ਸੀ ਦਿਨ ਰਾਤ, ਐਂਡ ਗ੍ਰੈਜੂਅਲੀ ਹੁਣ ਮੈਂ ਇਹ ਮੁਕਾਮ ਤੱਕ ਪੁੱਜਿਆ just by the virtue of them and of my hard work, ਮੇਰੀ ਪੇਰੈਂਟਸ ਦੀ ਵਜ੍ਹਾ ਨਾਲ, and I believe in myself, in God and in my actions.
ਤੇ ਅੱਗੇ ਸੁਪਨਾ ਜਿਹੜਾ ਉਹ ਕੀ ਲੈ ਕੇ ਚੱਲ ਰਹੇ ਹੋ ਹੁਣ? ਗਾਂਹ ਦਾ ਸੁਪਨਾ ਕੀ ਹੋਵੇ?
ਇਹੀ ਮੇਰਾ ਸੁਪਨਾ, ਜਿੱਦਾਂ ਮੈਨੂੰ ਨੈਸ਼ਨਲ ਸਰਟੀਫਿਕੇਟ ਮਿਲਿਆ as a national speaker, in the future ਮੈਂ ਇੰਟਰਨੈਸ਼ਨਲ ਸਪੀਕਰ ਬਣਨਾ ਚਾਹਾਂਗਾ।
ਤੇ ਜੇ ਤੁਸੀਂ ਇੰਟਰਨੈਸ਼ਨਲ ਸਪੀਕਰ ਬਣਦੇ ਹੋ ਤਾਂ ਬੱਚਿਆਂ ਨੂੰ ਕੀ ਸਿੱਖਿਆ ਦੇ ਰਹੇ ਹੋ? ਗਾਂਹ ਅੱਗੇ ਬੱਚਿਆਂ ਨੂੰ ਕਿਹੜੇ ਇੰਸਟੀਚਿਊਟ ਬਾਰੇ ਗਾਈਡ ਕਰਦੇ ਹੋ? ਕਿਉਂਕਿ ਬਹੁਤ ਸਾਰੇ ਬੱਚਿਆਂ ਦੀ ਅੱਜ ਵੀ ਜ਼ਰੂਰਤ ਹੈ। ਕੁਝ ਪੇਰੈਂਟਸ ਜਿਹੜੇ ਆ, ਇਹੀ ਨਹੀਂ ਜਾਣ ਪਾ ਰਹੇ ਕਿ ਚੰਗਾ ਸਕੂਲ ਕਿਹੜਾ ਤੇ ਚੰਗਾ ਬਾਬਾ ਕਿਹੜਾ, ਇਹੀ ਨਹੀਂ ਪਤਾ ਚੱਲ ਰਿਹਾ। ਤੁਸੀਂ ਕੀ ਬੱਚਿਆਂ ਨੂੰ ਗਾਈਡੈਂਸ ਦਿਓ?
ਐਕਚੁਅਲੀ ਮੈਂ ਆਪਣੀ ਜਿਹੜੀ 12th ਆ, ਉਹ ਗੌਰਮੈਂਟ ਸਕੂਲ ਤੋਂ ਕੀਤੀ ਹੈ। As a government school student ਮੈਨੂੰ ਇਹੀ ਲੱਗਦਾ ਕਾਫੀ ਬੱਚਿਆਂ ਦੀ ਇਹੀ ਪ੍ਰੋਬਲਮ ਹੈ ਇੰਗਲਿਸ਼ ਦੇ ਵਿੱਚ, ਐਂਡ ਮੈਂ ਉਹਨਾਂ ਨੂੰ ਇਹੀ ਰੈਕਮੈਂਡ ਕਰਾਂਗਾ ਕਿ ਐਡਵਾਂਸ ਅਮਰੀਕਨ ਇੱਕ ਵਾਰ ਜ਼ਰੂਰ ਆਉਣਾ। ਇੱਕ ਵਾਰੀ ਜਦੋਂ ਤੁਸੀਂ ਸਿੱਖੋਗੇ, ਤੁਹਾਨੂੰ ਆਟੋਮੈਟਿਕਲੀ ਪਤਾ ਲੱਗੇਗਾ ਕਿ ਇੰਗਲਿਸ਼ ਕਿਵੇਂ ਬੋਲਣੀ ਆ। ਐਂਡ ਮੇਰਾ ਇਹੀ ਮੈਸੇਜ ਆ, ਜਦੋਂ ਵੀ ਮੈਂ ਇੰਟਰਨੈਸ਼ਨਲ ਸਪੀਕਰ ਬਣਾਂਗਾ, ਕਿ ਹਮੇਸ਼ਾ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਐ ਨਹੀਂ ਮੈਟਰ ਕਰਦਾ ਕਿ ਤੁਸੀਂ ਕਿਹੜੇ ਸਕੂਲੇ ਪੜ੍ਹਦੇ ਹੋ ਜਾਂ ਤੁਹਾਡੇ ਘਰ ਦੇ ਹਾਲਾਤ ਕੀ ਹੈ। ਮੇਰੇ ਪਾਪਾ ਵੀ ਲੇਬਰ ਦਾ ਕੰਮ ਕਰਦੇ ਨੇ, ਬਟ ਉਹਨਾਂ ਦੀ ਡੈਡੀਕੇਸ਼ਨ ਸੀ, ਮੇਰੀ ਵੀ ਮਿਹਨਤ ਸੀ, ਸਰ ਦੀ ਵੀ ਕਾਫੀ ਗਾਈਡੈਂਸ ਸੀ ਵਧੀਆ, ਉਹਨਾਂ ਨੇ ਮੈਨੂੰ ਸਿਖਾਇਆ। ਬਸ ਇਹੀ ਮੈਸੇਜ ਦੇਣਾ ਚਾਹੁੰਦਾ, ਹਿੰਮਤ ਨਾ ਹਾਰਿਓ, because failure should be an option, but giving up should never be an option.
ਹੁਣ ਗੱਲਬਾਤ ਤੁਹਾਡੇ ਨਾਲ ਸਾਂਝੀ ਜਿਹੜੀ ਕੀਤੀ ਹੈ, ਇਸ ਗੱਲ ਦੇ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ? ਜੇ ਬੱਚਾ ਕਾਮਯਾਬ ਹੋਣਾ ਚਾਹੁੰਦਾ ਤਾਂ ਪਹਿਲੇ ਗਾਈਡੈਂਸ ਜ਼ਰੂਰੀ ਹੈ, ਜਿੱਥੋਂ ਵੀ ਚੱਲਦਾ, ਆਪਣੇ ਪੇਰੈਂਟਸ ਤੋਂ, ਆਪਣੇ ਉਸ ਜਿੰਨੇ ਵੀ ਸੈਂਟਰ ਦੇ ਵਿੱਚ ਤੁਸੀਂ ਜਾਂਦੇ ਹੋ। ਬਹੁਤ ਸਾਰੇ ਸੈਂਟਰ ਤੁਸੀਂ ਸ਼ਹਿਰਾਂ 'ਚ ਵੇਖੇ ਹੋਣਗੇ ਔਰ ਇਹ ਸੈਂਟਰ ਦੀ ਕਾਬਲੀਅਤ ਇਹ ਹੈ ਕਿ ਇਹ ਇਤਿਹਾਸ ਲਿਖ ਚੁੱਕਾ ਹੈ। ਬਹੁਤ ਸਾਰੇ ਬੱਚੇ ਪਹਿਲਾਂ ਵੀ ਅਸੀਂ ਇੱਥੋਂ ਸਨਮਾਨਿਤ ਹੁੰਦੇ ਵੇਖੇ ਆ। ਤਾਂ ਗੱਲਬਾਤ ਇੱਥੇ ਕਰਦੇ ਹਾਂ, ਸਾਡੇ ਸ਼ਹਿਰ ਦੇ ਸੋਸ਼ਲ ਵਰਕਰ ਨੇ ਜਿੰਮੀ ਬਰਾੜ ਜੀ, ਇਹਨਾਂ ਨਾਲ ਗੱਲ ਕਰਦੇ ਹਾਂ। ਜਿੰਮੀ ਭਾਜੀ, 1 ਮਿੰਟ ਸਮਾਂ ਦਿਓ ਸਰ। ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਆਪਣਾ, ਮੈਂ ਇਸ ਦੇ ਜ਼ਿਲ੍ਹਾ ਚੇਅਰਮੈਨ ਸੀ SC ਦਾ, ਹੁਣ ਪੰਜਾਬ ਦਾ ਵਾਈਸ ਚੇਅਰਮੈਨ ਆ, ਮੌਜੂਦਾ ਕਾਉਂਸਲਰ ਆ ਦੀਨਾਨਗਰ ਤੋਂ। ਮੈਂ ਇਸ ਬੱਚੇ ਦੀ ਲਗਨ ਦੇਖੀ ਸ਼ੁਰੂ ਤੋਂ ਲੈ ਕੇ, ਜਦੋਂ ਛੋਟਾ ਸੀ। ਇਹਦੇ ਪਾਪਾ ਜੀ, ਇਹਨਾਂ ਦੇ ਨਾਲ ਸਾਡੇ ਫੈਮਿਲੀ ਰਿਲੇਸ਼ਨ, ਇਸ ਫੈਮਿਲੀ ਦੇ ਨਾਲ ਗੂੜ੍ਹੇ ਰਿਲੇਸ਼ਨ ਨੇ। ਸਾਡਾ ਬੱਚਾ ਇਹ। ਇਹ ਜਦੋਂ ਇੱਥੇ ਐਡਵਾਂਸ ਅਮਰੀਕਨ ਦੇ ਵਿੱਚ ਇਹਨੇ ਐਡਮਿਸ਼ਨ ਜਦੋਂ ਲੈਣੀ ਸੀ, ਇਹ ਦੋਨੇ ਭੈਣ ਭਰਾ ਮੇਰੇ ਕੋਲ ਆਏ। ਅਸੀਂ ਇਹਨਾਂ ਦੇ ਘਰ ਜਾਂਦੇ ਰਹੇ ਹਾਂ, ਪੁੱਛਣਾ ਵੀ ਯਾਰ, ਕੀ ਤੁਹਾਡਾ ਖਾਬ ਹੈ? ਇਹ ਕਹਿੰਦੇ ਜੀ ਅਸੀਂ ਮੰਨ ਲਓ ਵੀ ਅੱਗੇ ਵਧਣਾ। ਜਿਸ ਤਰ੍ਹਾਂ ਮੰਨ ਲਓ, ਸਪੋਜ਼ ਕਰ ਲਓ ਬੱਚੇ ਦੀ ਸੋਚ, ਇਸ ਬੱਚੇ ਦੀ ਸੋਚ ਸ਼ੁਰੂ ਤੋਂ ਲੈ ਕੇ ਅਪ ਸੀ। ਇਸ ਬੱਚੇ ਨੇ ਬੜੀ ਲਗਨ ਸੀ ਇਹਨਾਂ ਦੋਨਾਂ ਭੈਣ ਭਰਾਵਾਂ 'ਚ, ਇੱਕ 'ਚ ਨਹੀਂ, ਦੋਨਾਂ ਭੈਣ ਭਰਾਵਾਂ 'ਚ ਬੜੀ ਸੀ। ਇਹਨਾਂ ਨੇ ਇੱਥੇ ਐਡਮਿਸ਼ਨ ਲਈ ਛੇਵੀਂ ਦੇ ਵਿੱਚ ਹੀ ਜਦੋਂ ਐਡਮਿਸ਼ਨ ਲਈ ਹੈ, ਪਰ ਇਹਨਾਂ ਦੇ ਜਿਹੜੇ ਬੂਪੀ ਸਰ ਸੀ ਇਸ ਕਾਲਜ ਦੇ, ਜਿਹੜੇ ਇੱਥੇ ਸਕੂਲ ਓਨਰ ਸੀ ਜਿਹੜੇ, ਉਹਨਾਂ ਨੇ ਇਹਨਾਂ ਨੂੰ, ਉਸ ਫੈਮਿਲੀ ਨੂੰ, ਉਹਨਾਂ ਦੇ ਭਰਾ ਨੇ ਤੇ ਸਾਰਿਆਂ ਨੇ ਇੰਨਾ ਵਧੀਆ ਗਾਈਡੈਂਸ ਕੀਤਾ ਇਹਨਾਂ ਬੱਚੇ ਨੂੰ। ਜਦੋਂ ਵੀ ਇਹਨੇ ਸ਼ਾਮ ਨੂੰ ਆਉਣਾ, ਮੈਨੂੰ ਮਿਲਣਾ, ਅੱਗੇ ਪਿੱਛੇ ਕਿਤੇ ਵੀ ਮਿਲਣਾ, ਉਦੋਂ ਹੀ ਮੈਂ ਉਹਨਾਂ ਨੂੰ ਪੁੱਛਣਾ, "ਬੇਟੇ ਕਿਸ ਤਰ੍ਹਾਂ, ਅਰਮਾਨ ਬੇਟਾ ਕਿਸ ਤਰ੍ਹਾਂ ਚੱਲਦਾ ਤੇਰਾ? ਅਰਮਾਨ ਕਿਸ ਤਰ੍ਹਾਂ, ਮੈਨੂੰ ਸੁਣਾ, ਮੈਨੂੰ ਬੋਲ ਕੇ ਸਿਖਾ।" ਕਿਉਂਕਿ ਸਾਡੇ ਲੋਕਾਂ ਦੀ ਸਾਰਿਆਂ ਨਾਲੋਂ ਵੱਡੀ ਕਮਜ਼ੋਰੀ ਇੰਗਲਿਸ਼ ਆ। ਇੰਗਲਿਸ਼ ਤੋਂ ਸਾਡੇ ਲੋਕੀ ਇੰਨੇ ਡਰਦੇ ਆ ਬਹੁਤ ਜ਼ਿਆਦਾ, ਕਿਉਂਕਿ ਸਾਡਾ ਪਿਛੜਿਆ ਏਰੀਆ, ਬਾਰਡਰ ਏਰੀਆ। ਇਹ ਬੜੀ ਵੱਡੀ ਦੇਣ ਹੈ ਸਾਡੇ ਹਲਕੇ ਦੇ ਵਿੱਚ, ਐਡਵਾਂਸ ਅਮਰੀਕਨ ਬਹੁਤ ਵੱਡੀ ਦੇਣ ਆ। ਮੈਂ ਕਹਿੰਦਾ ਦਿਨ ਦੁਗਣੀ ਰਾਤ ਚੌਗੁਣੀ ਇਹ ਜਿਹੜੀ ਇਹ ਸੰਸਥਾ ਤਰੱਕੀ ਕਰੇ। ਮੈਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਪਿੰਡ ਨੂੰ, ਆਪਣੇ ਹਲਕੇ ਨੂੰ ਇਹੋ ਹੀ ਗਾਈਡੈਂਸ ਕਰਾਂਗਾ ਕਿ ਨਾਲ ਨਾਲ ਜਿਹੜੇ ਮਰਜ਼ੀ ਸਕੂਲ ਦੇ ਵਿੱਚ ਤੁਸੀਂ ਪੜ੍ਹਦੇ ਹੋ, ਮੰਨ ਲਓ ਵੀ ਤੁਸੀਂ ਸਰਕਾਰੀ ਸਕੂਲ 'ਚ ਪੜ੍ਹਦੇ ਹੋ, ਪ੍ਰਾਈਵੇਟ ਸਕੂਲ 'ਚ ਪੜ੍ਹਦੇ ਹੋ, ਜਿੱਥੇ ਮਰਜ਼ੀ ਪੜ੍ਹਦੇ ਹੋ, ਪਰ ਇਸੇ ਸੰਸਥਾ ਨਾਲ ਆਉਣ, ਕਿਉਂਕਿ ਇਹਨਾਂ ਨੂੰ ਇੱਕ ਲਗਨ ਹੈ।
ਇੱਥੋਂ ਦੇ ਜਿਹੜੇ ਇਹਨਾਂ ਦਾ ਜਿਹੜਾ ਪਰਿਵਾਰ ਹੈ, ਇਸ ਜਿਹੜਾ ਐਡਵਾਂਸ ਅਮਰੀਕਨ ਦਾ ਜਿਹੜਾ ਗਰੁੱਪ ਦਾ ਜਿਹੜਾ ਪਰਿਵਾਰ ਹੈ, ਉਹ ਸਾਰਿਆਂ ਨੂੰ ਇੱਕੋ ਹੀ ਹੈ ਵੀ ਸਾਡੇ ਬੱਚੇ ਗਾਂਹ ਗਾਂਹ ਜਾਣ। ਇਹਨਾਂ ਨੇ ਅਰਮਾਨ ਲਈ ਬਹੁਤ ਮਿਹਨਤ ਕੀਤੀ, ਬਹੁਤ ਮਿਹਨਤ ਕੀਤੀ ਤੇ ਅੱਜ ਬੱਚਾ ਚਮਕਿਆ ਜੀ। ਸਾਨੂੰ ਖੁਸ਼ੀ ਹੈ ਇਸ ਗੱਲ ਦੀ।
ਔਰ ਗੱਲਬਾਤ ਅਸੀਂ ਇੱਥੋਂ ਦੇ ਸੰਚਾਲਕ ਨਾਲ ਵੀ ਕਰਾਂਗੇ ਔਰ ਪੂਰੀ ਗੱਲਬਾਤ ਦੱਸਾਂਗੇ ਕਿ ਬੱਚਾ ਕਦੋਂ ਤੋਂ ਆਇਆ, ਕਿਵੇਂ ਜਿਹੇ ਹਾਲਾਤ ਸਨ ਔਰ ਕਿਵੇਂ ਜਿਹੀ ਇੰਗਲਿਸ਼ ਪਹਿਲਾਂ ਸੀ ਔਰ ਫਿਰ ਬੱਚੇ ਨੇ ਕਾਮਯਾਬੀ ਹਾਸਲ ਕੀਤੀ ਹੈ, ਤਾਂ ਇਹਨਾਂ ਨੂੰ ਕਿਵੇਂ ਖੁਸ਼ੀ ਜਿਹੜੀ ਹੈ ਉਹ ਕਿਵੇਂ ਜ਼ਾਹਿਰ ਕੀਤੀ ਜਾ ਰਹੀ ਹੈ। ਔਰ ਗੱਲਬਾਤ ਕਰ ਸਾਡੇ ਨਾਲ ਬੈਠੇ ਨੇ ਐਡਵਾਂਸ ਅਮਰੀਕਨ ਦੇ ਸੰਚਾਲਕ ਔਰ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਕਿ ਅਰਮਾਨ ਜੋ ਬੱਚਾ ਜੋ ਕਾਮਯਾਬੀ ਹਾਸਲ ਕਰ ਚੁੱਕਾ, ਜੋ ਨਾਮ ਰੋਸ਼ਨ ਕਰ ਚੁੱਕਾ ਪੰਜਾਬ ਦਾ ਔਰ ਆਪਣੇ ਸ਼ਹਿਰ ਦਾ, ਉਸ ਬਾਰੇ ਚਰਚਾ ਕਰਦੇ ਆ, ਗੱਲਬਾਤ ਕਰਦੇ ਆ ਸਾਂਝੀ ਕਿ ਕਦੋਂ ਤੋਂ ਲੈ ਕੇ ਅਰਮਾਨ ਇਸ ਇੰਸਟੀਚਿਊਟ ਦੇ ਵਿੱਚ ਆਉਂਦਾ ਸੀ ਔਰ ਪਹਿਲੇ ਕਿਵੇਂ ਜਿਹਾ ਸੀ ਔਰ ਹੁਣ ਕਿਵੇਂ ਆ। ਸਰ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਅਰਮਾਨ ਬਾਰੇ ਦੋ ਲਫ਼ਜ਼ ਸਾਂਝੇ ਕਰੋ ਕਿ ਕਦੋਂ ਤੋਂ ਲੈ ਕੇ ਤੁਹਾਡੇ ਕੋਲ ਆਇਆ ਔਰ ਪਹਿਲਾਂ ਇਸ ਦੀ ਇੰਗਲਿਸ਼ ਕਿਵੇਂ ਸੀ?
ਜੀ ਬਿਲਕੁਲ, ਬੜੀ ਖੁਸ਼ੀ ਹੋਏਗੀ ਇਹ ਦੱਸਦੇ ਹੋਏ ਕਿ ਅਰਮਾਨ ਜਦੋਂ ਮੇਰੇ ਕੋਲ ਆਇਆ, ਕਾਫੀ ਵੀਕ ਸਟੂਡੈਂਟ ਸੀਗਾ। ਇਹਨੂੰ ਇੱਥੋਂ ਤੱਕ ਕਿ ਜੇ ਆਪਾਂ ਪੁੱਛੀਏ ਪੱਖੇ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ, ਕੰਧ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ, ਇਹਨਾਂ ਚੀਜ਼ਾਂ ਦੇ ਬਾਰੇ ਵੀ ਨਹੀਂ ਸੀਗਾ ਪਤਾ। ਤੇ ਹੌਲੀ ਹੌਲੀ ਇਹਨੇ ਜਦੋਂ ਆਪਣੀ ਜਰਨੀ ਸਟਾਰਟ ਕੀਤੀ ਸਿੱਖਣ ਦੀ, ਤੇ ਕਾਫੀ ਇੰਪਰੂਵਮੈਂਟ ਆਈ। ਫਿਰ ਮੈਨੂੰ ਲੱਗਾ ਕਿ ਯਾਰ, ਇਹ ਵਾਕਈ ਅੱਗੇ ਜਾ ਰਿਹਾ ਬੱਚਾ, ਤੇ ਇਹਦੇ ਲਈ ਕਿਉਂ ਨਾ ਐਕਸਟਰਾ ਟਾਈਮ ਵੀ ਦਿੱਤਾ ਜਾਏ। ਤੇ ਮੈਂ ਇਸ ਬੱਚੇ ਨੂੰ ਐਕਸਟਰਾ ਟਾਈਮ ਵੀ ਦਿੱਤਾ। ਉਸ ਤੋਂ ਬਾਅਦ ਇਹਨੇ ਕਾਫੀ ਜ਼ਿਆਦਾ ਇੰਪਰੂਵਮੈਂਟ ਜਦੋਂ ਕਰ ਲਈ, ਫਿਰ ਮੈਂ ਇਹਨੂੰ ਬੁੱਕਸ ਪੜ੍ਹਾਉਣਾ ਚਾਲੂ ਕੀਤੀਆਂ, ਫਿਰ ਨਿਊਜ਼ਪੇਪਰ ਪੜ੍ਹਾਉਣਾ ਚਾਲੂ ਕੀਤਾ, ਫਿਰ ਵੋਕੈਬਲਰੀ ਹੌਲੀ ਹੌਲੀ ਕਰਦੇ ਇਹ ਕਾਫੀ ਜ਼ਿਆਦਾ ਇੰਪਰੂਵ ਕਰ ਗਿਆ। ਫਿਰ ਇਹਨੇ ਆਪਣਾ ਡੈਕਲਾਮੇਸ਼ਨ ਸਟਾਰਟ ਕੀਤੇ, ਫਿਰ ਇਹ ਪਬਲਿਕ ਸਪੀਕਿੰਗ ਵੱਲ ਵੀ ਗਿਆ। ਕਈ ਆਪਣੇ ਗਵਰਨਮੈਂਟ ਸਕੂਲ ਦੇ ਵਿੱਚ ਪੜ੍ਹਦੇ ਪੜ੍ਹਦੇ ਇਹਨੇ ਕਾਫੀ ਜ਼ਿਆਦਾ ਕੰਪੀਟੀਸ਼ਨਸ ਦੀ ਤਿਆਰੀ ਕੀਤੀ। ਫਿਰ ਇਹ ਡਿਸਟ੍ਰਿਕਟ ਲੈਵਲ, ਬਲਾਕ ਲੈਵਲ ਤੇ ਫਿਰ ਉਸ ਤੋਂ ਬਾਅਦ ਸਟੇਟ ਲੈਵਲ ਤੱਕ ਇਹ ਖੇਡਿਆ ਤੇ ਉਹਦੇ ਵਿੱਚ ਇਹਨੂੰ ਜਦੋਂ ਪਾਰਟੀਸਿਪੇਟ ਕੀਤਾ ਤੇ ਇਹ ਫਸਟ ਪ੍ਰਾਈਜ਼ ਇਹਨੇ ਪ੍ਰਾਪਤ ਕੀਤਾ। ਤੇ ਹੁਣ ਹਾਲ ਦੇ ਵਿੱਚ ਇਹਨੂੰ ਪ੍ਰਧਾਨ ਮੰਤਰੀ ਦੁਆਰਾ ਵੀ ਇੰਗਲਿਸ਼ ਬਹੁਤ ਅੱਛੀ ਹੋਣ ਕਰਕੇ ਇਹਨੂੰ ਉੱਥੋਂ ਇੱਕ ਸਰਟੀਫਿਕੇਟ ਦਿੱਤਾ ਗਿਆ।
ਤੇ ਜਦੋਂ ਇਹ ਬੱਚਾ ਤੁਹਾਡੇ ਕੋਲ ਆਇਆ ਤਾਂ ਤੁਹਾਡੇ ਕੋਲ ਪਹਿਲਾਂ ਵੀ ਹੋਰ ਬੱਚੇ ਵੀ ਬਹੁਤ ਆਉਂਦੇ ਨੇ, ਤੇ ਕਿੰਨਾ ਕੁ ਬੱਚਾ ਤੁਸੀਂ ਹੁਣ ਤੱਕ ਜਿਹੜਾ ਵਾ ਉਹ ਪੜ੍ਹਾ ਚੁੱਕੇ ਆਪਣੇ ਇੰਸਟੀਚਿਊਟ?
ਦੇਖੋ ਜੀ, ਮੈਂ 2004 ਦੇ ਵਿੱਚ ਪੜ੍ਹਾਉਣਾ ਸਟਾਰਟ ਕੀਤਾ ਸੀਗਾ ਤੇ ਇਹ ਮੇਰੇ ਕੋਲ 2018 ਦੇ ਵਿੱਚ ਆਇਆ ਸੀਗਾ ਜੀ। ਔਰ ਇਹਨੇ 2 ਕੁ ਸਾਲ ਮੇਰੇ ਕੋਲ ਲਾਏ, ਕਿਉਂਕਿ ਕਾਫੀ ਜ਼ਿਆਦਾ ਵੀਕ ਸੀਗਾ। ਪਹਿਲੇ ਇਹਨੂੰ ਬਿਗਨਿੰਗ ਤੋਂ ਸ਼ੁਰੂ ਕੀਤਾ, ਫਿਰ ਉਸ ਤੋਂ ਬਾਅਦ ਐਡਵਾਂਸ ਲੈਵਲ, ਫਿਰ ਸੁਪਰ ਐਡਵਾਂਸ, ਕਾਫੀ ਚੀਜ਼ਾਂ ਇਹਦੇ ਵਿੱਚ ਹੁੰਦੀਆਂ ਤੇ ਇਹਨੂੰ ਕਾਫੀ ਚੀਜ਼ਾਂ ਸਿਖਾਉਣੀਆਂ ਪਈਆਂ। ਤੇ ਜੇ ਤੁਸੀਂ ਗੱਲ ਕਰਦੇ ਹੋ ਕਿ ਕਿੰਨੇ ਕੁ ਬੱਚੇ ਇੱਥੋਂ ਪੜ੍ਹ ਚੁੱਕੇ ਹੋ, ਤੇ ਤੁਸੀਂ ਜਾਣਦੇ ਹੀ ਹੋ, ਜਿੱਥੇ ਵੀ ਤੁਸੀਂ ਪਿੰਡ 'ਚ ਜਾਂਦੇ ਹੋ, ਹਰ ਇੱਕ ਪਿੰਡ ਦੇ ਵਿੱਚ ਮੇਰਾ ਬੱਚਾ ਜਿਹੜਾ ਉੱਥੋਂ ਪੜ੍ਹਿਆ ਹੋਇਆ। ਤੇ ਅੱਜ ਬੱਚੇ, ਮੈਂ ਇਹ ਨਹੀਂ ਕਹਿੰਦਾ ਕਿ ਪੂਰੇ ਇੰਡੀਆ ਦੇ ਵਿੱਚ, ਮੈਂ ਕਹਿੰਦਾ ਪੂਰੇ ਵਰਲਡ ਦੇ ਵਿੱਚ ਇੱਥੋਂ ਬੱਚੇ ਜਿਹੜੇ ਤਿਆਰ ਹੋਏ ਆ। ਆਪਾਂ ਔਨਲਾਈਨ ਕਲਾਸਿਸ ਵੀ ਦਿੰਦੇ ਹਾਂ। ਇਸ ਵੇਲੇ ਸਾਡੇ ਕੋਲ ਔਨਲਾਈਨ ਆਸਟ੍ਰੇਲੀਆ ਕਲਾਸਿਸ ਚੱਲ ਰਹੀਆਂ, ਅਮਰੀਕਾ ਵੀ ਆਪਾਂ ਕਲਾਸਿਸ ਲੈ ਰਹੇ ਨੇ ਤੇ ਹੋਰ ਵੀ ਆਪਾਂ ਇਸ ਇੰਸਟੀਚਿਊਟ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੇਰੇ ਵੱਡੇ ਬ੍ਰਦਰ ਜਿਹੜੇ ਨੇ, ਉਹ ਵੀ ਪਠਾਨਕੋਟ ਆਪਣਾ ਰਨ ਕਰਦੇ ਨੇ ਇੰਸਟੀਚਿਊਟ ਤੇ ਹੌਲੀ ਹੌਲੀ ਚੱਲ ਰਹੇ ਆਪਾਂ ਜੀ। ਤੇ ਕਾਫੀ ਬੱਚਾ ਪੜ੍ਹ ਚੁੱਕਿਆ ਹੈ। ਜੇ ਆਪਾਂ ਗੱਲ ਕਰੀਏ ਕਿ ਕਿੰਨੇ ਕੁ ਬੱਚੇ ਪੜ੍ਹੇ ਹੈ, ਤੇ ਕੋਈ ਸੰਖਿਆ ਤੇ ਮੇਰੇ ਕੋਲ ਇਸ ਵੇਲੇ ਹੈ ਨਹੀਂ, ਪਰ ਹਜ਼ਾਰਾਂ ਹੀ ਬੱਚੇ ਇੱਥੋਂ ਤਿਆਰ ਹੋ ਕੇ ਗਏ ਨੇ ਜੀ।
ਤੇ ਨਾਮ ਹੈ ਇੱਕ ਐਡਵਾਂਸ ਅਮਰੀਕਨ, ਸੋਚ ਵੀ ਐਡਵਾਂਸ ਰੱਖੀ ਸੀ ਔਰ ਜੇ ਗੱਲ ਕਰੀਏ ਕਿ ਬੱਚੇ ਵੀ ਐਡਵਾਂਸ ਹੀ ਚੱਲ ਰਹੇ।
ਜੀ ਬਿਲਕੁਲ, ਮੈਂ ਆਪਣੀ ਗੱਲ ਕਰਾਂ, ਜਦੋਂ ਮੈਂ 2004 ਦੇ ਵਿੱਚ ਇੱਥੇ ਆਇਆ ਤੇ ਮੈਨੂੰ ਪੰਜਾਬੀ ਬਿਲਕੁਲ ਨਹੀਂ ਸੀ ਆਉਂਦੀ। ਹੌਲੀ ਹੌਲੀ ਮੈਂ ਪੰਜਾਬੀ ਵੀ ਸਿੱਖੀ ਇੱਥੇ ਆ ਕੇ, ਕਿਉਂਕਿ ਮੈਂ ਉਸ ਵੇਲੇ ਸਿਰਫ ਇੰਗਲਿਸ਼ ਜਾਂ ਹਿੰਦੀ ਬੋਲਦੇ ਸੀਗੇ ਤੇ ਬੱਚਿਆਂ ਦੇ ਨਾਲ ਇੰਨਾ ਲਗਾਵ ਹੋ ਗਿਆ ਕਿ ਫਿਰ ਮੈਂ ਇੱਥੋਂ ਦਾ ਹੀ ਹੋ ਕੇ ਰਹਿ ਗਿਆ ਜੀ ਇੱਥੇ।
ਬੇਸਿਕਲੀ ਤੁਸੀਂ ਕਿੱਥੋਂ ਪਿੱਛੋਂ?
ਮੈਂ basically Delhi, I was born and brought up in Delhi. ਮੈਂ ਉੱਥੇ ਹੀ ਪਲਿਆ ਬੜਿਆ, ਫਿਰ ਸਟੱਡੀ ਮੇਰੀ ਉੱਥੇ ਹੀ ਹੋਈ ਹੈ ਜੀ। ਤੇ ਉਸ ਤੋਂ ਬਾਅਦ ਫਾਦਰ ਦਾ ਸੁਪਨਾ ਸੀਗਾ ਕਿ ਆਪਾਂ ਇੱਥੇ ਇੰਸਟੀਚਿਊਟ ਓਪਨ ਕਰੀਏ ਕਿ ਬੱਚੇ ਜਿਹੜੇ ਇੱਥੋਂ ਦੇ ਆ, ਉਹ ਇੰਟਰਵਿਊਜ਼ ਦੇ ਵਿੱਚ ਮਾਰ ਖਾ ਜਾਂਦੇ ਆ, ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਮੇਰੇ ਫਾਦਰ ਸਾਹਿਬ ਜਿਹੜੇ ਉਹ ਇੰਜੀਨੀਅਰ ਸੀਗੇ, ਉਹ ਖੁਦ ਇਸ ਇਲਾਕੇ ਤੋਂ ਰਹੇ ਨੇ ਤੇ ਸਾਰੀ ਉਮਰ ਉਹਨਾਂ ਨੇ ਬਾਹਰ ਦੀ ਸਟੇਟਾਂ ਦੇ ਵਿੱਚ ਹੀ ਸਮਾਂ ਗੁਜ਼ਾਰਿਆ। ਤੇ ਅੰਤ ਦੇ ਵਿੱਚ ਆ ਕੇ ਉਹ ਕਹਿਣ ਲੱਗੇ ਕਿ ਕਿਉਂ ਨਾ ਆਪਣੇ ਏਰੀਆ ਵਾਸਤੇ ਵੀ ਆਪਾਂ ਕੁਝ ਕਰੀਏ, ਤੇ ਉਹ ਮੈਨੂੰ ਇੱਥੇ ਲੈ ਕੇ ਆਏ ਤੇ ਆਪਾਂ ਦੋਨੋਂ ਇੱਥੇ ਰਹੇ ਤੇ ਫਿਰ ਆਪਾਂ ਇਹ ਇੰਸਟੀਟਿਊਸ਼ਨ ਸ਼ੁਰੂਆਤ ਕੀਤੀ, ਜਿਹੜੀ ਬਜਾਜ ਸ਼ੋਰੂਮ ਦੇ ਬੈਕ ਸਾਈਡ ਤੇ ਆਪਾਂ ਉੱਥੇ ਸਟਾਰਟ ਕੀਤੀ। ਆਪਾਂ ਪਹਿਲੇ ਰੈਂਟ ਤੇ ਉੱਥੇ ਸਟਾਰਟ ਕੀਤਾ, ਫਿਰ ਹੌਲੀ ਹੌਲੀ ਜਦੋਂ ਬੱਚਿਆਂ ਦਾ ਰਿਸਪੌਂਸ ਕਾਫੀ ਆਉਣ ਲੱਗ ਪਿਆ ਸਾਨੂੰ, ਫਿਰ ਸਾਨੂੰ ਜਗ੍ਹਾ ਦੀ ਕਮੀ ਹੋਣ ਲੱਗ ਪਈ, ਫਿਰ ਆਪਾਂ ਇੱਥੇ ਇੰਸਟੀਟਿਊਸ਼ਨ ਜਿਹੜਾ ਸਟਾਰਟ ਕਰ ਦਿੱਤਾ।
ਤੇ ਹੁਣ ਜਦੋਂ ਤੁਸੀਂ ਇਸ ਇੰਸਟੀਚਿਊਟ ਨੂੰ ਚਲਾਉਂਦੇ ਹੋ, ਲੰਬੇ ਸਮੇਂ ਤੋਂ ਤੁਸੀਂ ਇਸ ਦੇ ਵਿੱਚ ਸਮਾਂ ਦੇ ਦਿੱਤਾ, 2004 ਤੋਂ ਲੈ ਕੇ ਦੱਸ ਰਹੇ ਹੋ, ਤਾਂ 4 ਤੋਂ ਲੈ ਕੇ ਲਗਭਗ 20 ਸਾਲ ਦਾ ਸਮਾਂ ਤੁਸੀਂ ਇਸ ਇੰਸਟੀਚਿਊਟ ਨੂੰ ਦੇ ਦਿੱਤਾ।
ਜੀ, ਬਿਲਕੁਲ ਦਿੱਤਾ।
ਤੇ ਹੁਣ ਜਿੰਨੇ ਵੀ ਬੱਚੇ ਆ, ਉਹਨਾਂ ਦੇ ਵਿੱਚ ਜਿਹੜੀ ਸਟੱਡੀ ਆ, ਉਹ ਬਹੁਤ ਸਾਰੇ ਬੱਚਿਆਂ ਦੀ ਕਾਬਲੀਅਤ ਇਸੇ ਤਰ੍ਹਾਂ ਚੱਲਦੀ ਆ ਜਾਂ ਇਸ ਦੇ ਵਿੱਚ ਕੁਝ ਖਾਸ ਵੀ ਸੀ? ਅਰਮਾਨ ਜਿਹੜਾ ਉਹ ਅਲੱਗਾ ਕਿਉਂ ਸੀ?
ਦੇਖੋ ਜੀ, ਸਮੇਂ ਦੇ ਹਿਸਾਬ ਨਾਲ ਆਪਾਂ ਅਪਡੇਟ ਕਰਦੇ ਰਹੀਦਾ ਜੀ ਚੀਜ਼ਾਂ ਨੂੰ, ਨਵੀਆਂ ਤੋਂ ਨਵੀਆਂ ਚੀਜ਼ਾਂ ਐਡ ਕਰਦੇ ਰਹੀਦਾ। ਚੀਜ਼ਾਂ ਨੂੰ ਆਸਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿੱਦਾਂ ਬੱਚੇ ਦੇ ਦਿਮਾਗ ਦੇ ਵਿੱਚ ਕਿਸੇ ਰੂਲ ਨੂੰ ਉਤਾਰਿਆ ਜਾਏ, ਕਿੱਦਾਂ ਉਹਨਾਂ ਨੂੰ ਹੋਰ ਜ਼ਿਆਦਾ ਕਾਮਯਾਬ ਬਣਾਇਆ ਜਾਏ, ਕਿ ਕਿੱਦਾਂ ਉਹਨਾਂ ਨੂੰ ਇੰਗਲਿਸ਼ ਆਸਾਨ ਲੱਗਣ ਲੱਗੇ। ਇੱਕ ਨੈਚੁਰਲ ਸਾਈਕੋਲੋਜੀਕਲੀ ਆਪਾਂ ਉਹਨਾਂ ਨੂੰ ਪੜ੍ਹਾਈਦਾ ਤੇ ਬੱਚੇ ਬੜੀ ਜਲਦੀ ਗੈਟ ਕਰ ਜਾਂਦੇ ਆ ਜੀ। ਜਿੱਦਾਂ ਕਿ ਅਰਮਾਨ ਐਗਜ਼ਾਮਪਲ ਰਿਹਾ ਤੁਹਾਡੇ ਲਈ, ਜਿਹੜਾ ਤੁਸੀਂ ਦੇਖਿਆ। ਔਰ ਅਰਮਾਨ ਹੀ ਨਹੀਂ, ਇੱਦਾਂ ਦੇ ਬੜੇ ਬੱਚੇ ਜਿਹੜੇ ਨੇ ਆਪਣਾ ਤਿਆਰ ਹੋਏ ਨੇ ਇੱਥੋਂ। ਕਈ ਬੱਚੇ ਲੈਫਟੀਨੈਂਟ ਡਾਇਰੈਕਟ ਵੀ ਸਿਲੈਕਟ ਹੋਏ ਨੇ ਇੱਥੋਂ ਜੀ।
ਜੀ, ਜੀ, ਜੀ।
ਬਿਲਕੁਲ, ਆਪਾਂ ਜੇ ਗੱਲ ਕਰੀਏ, ਝਬਕਰੇ ਤੋਂ ਸਾਡਾ ਇੱਕ ਬੱਚਾ ਲੈਫਟੀਨੈਂਟ ਡਾਇਰੈਕਟ ਸਿਲੈਕਟ ਹੋਇਆ ਜੀ, ਇੱਥੋਂ ਪੜ੍ਹਿਆ, ਉਹਦੀ ਇੰਟਰਵਿਊਜ਼ ਦੀ ਤਿਆਰੀ ਮੈਂ ਆਪੇ ਕਰਾਈ ਹੈ। ਤੇ ਕਾਫੀ ਬੱਚੇ ਨੇ ਜੀ ਇੱਦਾਂ ਦੇ ਐਗਜ਼ਾਮਪਲਸ ਤੇ ਸਾਡੇ ਕੋਲ।
ਔਰ ਦੱਸ ਦਈਏ ਕਿ ਅਸੀਂ ਐਡਵਾਂਸ ਅਮਰੀਕਨ ਦੇ ਵਿੱਚ ਖੜੇ ਆ। ਜੇ ਗੱਲ ਕਰੀਏ ਕਿ ਹੋਰ ਬੱਚੇ ਜਾਂ ਸਾਡੇ ਸ਼ਹਿਰ ਦੇ ਬੱਚੇ ਜਾਂ ਜ਼ਿਲ੍ਹਾ ਗੁਰਦਾਸਪੁਰ ਦੇ, ਤਾਂ ਅਕਸਰ ਹੀ ਪਹਿਲਾ ਨਾਮ ਇੰਸਟੀਚਿਊਟ ਦਾ ਐਡਵਾਂਸ ਅਮਰੀਕਨ ਆਉਂਦਾ ਹੈ। ਤਾਂ ਐਡਵਾਂਸ ਅਮਰੀਕਨ ਜਿਹੜਾ ਹੈ, ਉਸ ਦਾ ਨਾਮ ਹੀ ਐਡਵਾਂਸ ਹੈ, ਤਾਂ ਬੱਚੇ ਐਡਵਾਂਸ ਹੋ ਕੇ ਨਿਕਲਦੇ ਆ। ਔਰ ਇਸ ਵੀਡੀਓ ਬਾਰੇ ਜਾਂ ਅਰਮਾਨ ਦੀ ਸਟੱਡੀ ਬਾਰੇ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਕਰਨਾ ਹੈ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਬੱਚੇ ਦਾ ਹੌਸਲਾ ਵੱਧ ਸਕੇ। ਧੰਨਵਾਦ।